CKS LIVE TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸ ਦਿੰਦੇ ਕਿ ਅਸੀਂ ਅੱਜ ਪਿੰਡ ਖਲੀਲਪੁਰ ਦੇ ਵਿੱਚ ਮੌਜੂਦ ਹਾਂ, ਜੋ ਕਿ ਚਮਕੌਰ ਸਾਹਿਬ ਦੀ ਹੱਦ ਦੇ ਵਿੱਚ ਆਉਂਦਾ ਹੈ, ਅਤੇ ਇੱਥੇ ਗੱਲ ਕਰਦੇ ਹਾਂ ਜੋ ਬੀਤੇ ਦਿਨੀ ਆ ਜੋ ਇੱਕ ਨੌਜਵਾਨ ਸਿਸਵਾਂ ਨਦੀ ਦੇ ਵਿੱਚ ਪਾਣੀ ਆਉਣ ਕਾਰਨ ਆ ਜੋ ਉਹ ਵਿੱਚ ਰੁੜ ਜਾਂਦਾ, ਉਹਦਾ ਸ਼ਵ ਹੈ ਜੋ ਅੱਜ ਪਿੰਡ ਵਾਸੀਆਂ ਨੂੰ ਮਿਲ ਮਿਲ ਚੁੱਕਿਆ। ਤੇ ਗੱਲ ਕਰਦੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ ਤੇ ਹੋਰ ਵੀ ਜਿਹੜੇ ਇੱਥੇ ਜਿਹੜੇ ਪਿੰਡ ਦੇ ਸੱਜਣ ਬੇਲੀ ਉਹ ਵੀ ਮੌਜੂਦ ਨੇ। ਗੱਲ ਕਰਦੇ ਉਹਨਾਂ ਨਾਲ ਕੀ ਚੀਜ਼ ਨੂੰ ਲੈ ਕੇ ਕਿਵੇਂ ਹੋਇਆ, ਕੀ ਕਾਰਨ ਕੀ। ਬਾਈ ਜੀ, ਕੀ ਨਾਂ ਤੁਹਾਡਾ?
ਜਰਨੈਲ ਸਿੰਘ ਹੈ ਜੀ ਮੇਰਾ ਨਾਮ।
ਜਰਨੈਲ ਸਿੰਘ ਜੀ, ਇਹ ਮੁੰਡਾ ਕੌਣ ਸੀ, ਕੀ ਕਿੰਨੀ ਉਮਰ ਸੀ, ਕੀ ਨਾਂ ਸੀ ਉਹਦਾ ਜੀ?
ਇਹਦਾ ਨਾਮ ਬਾਜ ਸਿੰਘ ਸੀ, ਅਠਾਈ ਦੇ ਕਰੀਬ ਉਮਰ ਸੀ ਇਹਦੀ।
ਅਠਾਈ ਸਾਲ ਦੀ ਉਮਰ ਸੀ।
ਹਾਂਜੀ, ਮੇਰਾ ਯਾਰ ਮਿੱਤਰ ਸੀਗਾ ਜੀ ਇਹ।
ਹਾਂਜੀ। ਹੂੰ।
ਇਹ ਨਾ ਪਰਲੀ ਸਾਈਡ ਤੋਂ ਨਦੀ ਤੋਂ ਉਰਲੀ ਸਾਈਡ ਉਹਨਾਂ ਨੂੰ ਪਾਲਤੂ ਜਾਨਵਰਾਂ ਨੂੰ ਉਹ ਪਾਉਣ ਆਉਂਦਾ ਸੀਗਾ ਜੀ, ਰੋਟੀ ਪਾਉਣੀ ਆਉਂਦਾ ਸੀ।
ਕੀ ਰੋਟੀ ਪਾਣੀ? ਹੂੰ।
ਛੋਟੇ ਛੋਟੇ ਕਤੂਰੇ ਸੀਗੇ ਅਤੇ ਉਹ ਤੋਂ ਬਾਅਦ ਇਹ ਪਰਲੇ ਪਾਸੇ ਤੋਂ ਉਰਲੇ ਪਾਸੇ ਨੂੰ ਆਉਣ ਨੂੰ ਲੱਗਿਆ ਸੀਗਾ।
ਜੀ।
ਮੈਂ ਇਹਨੂੰ ਕਿਹਾ ਵੀ ਆ ਮ ਹਾਂਜੀ, ਪਾਣੀ ਚੱਲ ਰਿਹਾ ਸੀਗਾ, ਪਾਣੀ ਤਾਜ਼ਾ ਹੀ ਆਇਆ ਵਾ ਸੀਗਾ ਜੀ।
ਉਸ ਸਮੇਂ ਪਾਣੀ ਚੱਲ ਰਿਹਾ ਸੀ ਨਦੀ ਦੇ ਵਿੱਚ? ਕਾਫੀ ਪਾਣੀ ਸੀ। ਹੂੰ।
ਹਾਂਜੀ, ਅਤੇ ਮੈਂ ਇਹਨੂੰ ਕਿਹਾ ਵੀ ਆ, ਮੈਂ ਕਿਹਾ ਵੀ ਮੈਂ ਉੱਪਰ ਦੀ ਘੁੰਮ ਕੇ ਆ ਜਾਂਦਾ, ਵੀ ਤੈਨੂੰ ਉੱਪਰ ਦੀ ਆ ਕੇ ਲੈ ਜਾਂਦਾ।
ਠੀਕ ਹੈ ਜੀ।
ਕਹਿੰਦਾ ਨਹੀਂ, ਕਹਿੰਦਾ ਵੀਰੇ, ਕਹਿੰਦਾ ਤੂੰ ਦਸ ਮਿੰਟ ਖੜ੍ਹ ਤਾਂ ਸਹੀ, ਕਹਿੰਦਾ ਇਹ ਤਾਂ ਮੈਂ ਤਾਰ ਕਰ ਜਾਣੀ ਹੈ, ਕਹਿੰਦਾ ਆ ਗਿਆ ਮੈਂ ਤੇਰੇ ਕੋਲ।
ਹੂੰ।
ਬਸ ਇੰਨੀ ਕੁ ਗੱਲ ਸੁਣੀ ਆ, ਉਹ ਤੋਂ ਬਾਅਦ ਥੋੜ੍ਹੀ ਦੂਰ ਤੋਂ ਆਇਆ ਇਹ, ਉਹ ਤੋਂ ਬਾਅਦ ਹੁਬਚੀ ਲੱਗ ਗਈ ਇਹਦੀ।
ਯਾਨੀ ਵੀ ਉਸੇ ਸਮੇਂ ਵਿੱਚ ਡੁੱਬ ਗਿਆ।
ਹਾਂਜੀ, ਹੁਬਚੀ ਲਾ ਕੇ ਇੱਕ ਵਾਰੀ ਬਾਹਰ ਆਇਆ, ਨਾਂ ਲਿੱਤਾ ਮੇਰਾ, ਉਹ ਤੋਂ ਬਾਅਦ ਗਾਹਾਂ ਤਾਂ ਪਤਾ ਹੀ ਨਹੀਂ ਲੱਗਿਆ ਜੀ ਵੀ ਦੂਈ ਹੁਬਚੀ ਨੂੰ।
ਤੇ ਅੱਜ ਯਾਨੀ ਤੁਹਾਡੀ ਦੇਖਦੇ ਦੇਖਦੇ ਤੁਹਾਡੀ ਅੱਖਾਂ ਦੇ ਸਾਹਮਣੇ ਤੁਹਾਡਾ ਦੋਸਤ ਹੈ ਜੋ ਡੁੱਬ ਜਾਂਦਾ।
ਹਾਂਜੀ, ਮੇਰੇ ਅੱਖਾਂ ਦੇ ਸਾ ਅੱਖਾਂ ਦੇ ਸਾਹਮਣੇ ਜੀ।
ਤੇ ਅੱਜ ਕਿੰਨੇ ਦਿਨਾਂ ਬਾਅਦ ਉਹਦਾ ਲਾਸ਼ ਮਿਲਦੀ ਹੈ?
ਅੱਜ ਤੀਆ ਦਿਨ ਹੋ ਗਿਆ ਜੀ।
ਤੀਆ ਦਿਨ ਹੋ ਗਿਆ।
ਹਾਂਜੀ।
ਤੇ ਪਾਣੀ ਇਹ ਪਾਣੀ ਔਨ ਕਰ ਰਹੇ ਇੱਦਾਂ ਦਾ ਹਾਦਸਾ ਵਾਪਰਿਆ।
ਹਾਂਜੀ, ਪਾਣੀ ਆਉਣ।
ਬਾਕੀ ਤਾਂ ਰੋਜ਼ ਦੀ ਰੂਟੀਨ ਦੀ ਤਰ੍ਹਾਂ ਉਹਨਾਂ ਨੂੰ ਜਾਨਵਰਾਂ ਨੂੰ ਪਾਉਂਦੇ ਸੀ ਉਹ।
ਹਾਂਜੀ ਹਾਂਜੀ, ਰੂਟੀਨ ਡੇਲੀ ਦੀ ਜੀ, ਤਿੰਨੇ ਟਾਈਮ ਪਾਉਂਦਾ ਸੀਗਾ ਜੀ, ਸਵੇਰੇ, ਦੁਪਹਿਰ, ਸ਼ਾਮ, ਤਿੰਨੇ ਟਾਈਮ ਉਹਨੇ ਰੋਟੀ ਪਾਣੀ ਪਾ ਕੇ ਜਾਣਾ ਉਹਨਾਂ ਨੂੰ।
ਠੀਕ, ਬਹੁਤ ਧੰਨਵਾਦ ਜੀ। ਇੱਥੇ ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਅ ਮੌ- ਮੌਕੇ ਦੇ ਜਿਹੜੇ ਪਿੰਡ ਦੇ ਸਰਪੰਚ ਨੇ। ਸਰ, ਕੀ ਨਾਂ ਜੀ ਆਪਣਾ?
ਨਿਰਮਲ ਸਿੰਘ ਹੈ ਜੀ।
ਸਰ, ਕਿਵੇਂ ਹੋਇਆ ਹਾਦਸਾ ਜੀ, ਕੀ ਦੇਖਦੇ ਹੋ ਇੱਕ ਗਰੀਬ ਪਰਿਵਾਰ ਦਾ ਕਹਿਰ ਟੁੱਟਿਆ?
ਗਰੀਬ ਪਰਿਵਾਰ ਦਾ ਬੱਚਾ ਤਾਂ ਜੀ ਇਹ, ਮਤਲਬ ਜੀ ਨਦੀ ਤੋਂ ਉਸ ਪਾਰ ਹੱਡਾ ਰੇੜੀ ਦੇ ਵਿੱਚ ਕੁੱਤੀ ਸੂਈ ਹੋਈ ਸੀ।
ਹੂੰ।
ਇਹ ਇਹਦਾ ਕੁੱਤਿਆਂ ਨਾਲ ਬਹੁਤ ਪਿਆਰ ਸੀ, ਤਾਂ ਇਹ ਕੁੱਤਿਆਂ ਨੂੰ ਪਾ ਰੋਟੀ ਪਾਣੀ ਪਾਉਣ ਜਾਂਦਾ ਹੁੰਦਾ ਸੀ। ਅਚਾਨਕ ਨਦੀ ਆਈ ਹੋਈ ਸੀ, ਤਾਂ ਨਦੀ ਦੇ ਆਉਣ ਦੇ ਵਿੱਚ ਪਾਣੀ ਜ਼ਿਆਦਾ ਹੋਣ ਕਰਕੇ ਪਾਣੀ ਦੇ ਵਹਾਅ 'ਚ ਵੱਧ ਲੰਘ ਗਿਆ ਜੀ ਇਹ।
ਹੂੰ। ਤੇ ਜਿਹੜੀ ਇੱਕ ਦੇਖਣ ਨੂੰ ਮਿਲੀ, ਜਿਹੜੀ ਅਕਸਰ ਹੀ ਜਿਹੜਾ ਇੱਦਾਂ ਦਾ ਪਾਣੀ ਉੱਤੋਂ ਆ ਜਾਂਦਾ ਹੈ, ਇਸ ਦੀ ਕੋਈ ਰੋਕਥਾਮ ਨਹੀਂ ਕੀਤੀ ਸਰਕਾਰ ਵੱਲੋਂ ਜਾਂਦੀ ਜਿਹੜਾ?
ਨਹੀਂ, ਇਹ ਬਰਸਾਤਾਂ ਦਾ ਪਾਣੀ ਆ, ਨਦੀਆਂ ਸੀਸਮਾ ਨਦੀ ਹੈ ਜੀ ਇਹ।
ਸਿਸਵਾਂ ਨਦੀ ਤੋਂ।
ਸੀਸਮਾ ਨਦੀ ਹੈ ਜੀ, ਬਹੁਤ ਜ਼ਿਆਦਾ ਪਾਣੀ ਆਉਂਦਾ ਇਹਦੇ ਵਿੱਚ ਜੀ। ਅਸੀਂ ਬਹੁਤ ਵਾਰੀ ਸਰਕਾਰਾਂ ਨੂੰ ਬੇਨਤੀ ਕਰੀ ਵੀ ਇਹਦੀ ਸਫਾਈ ਕੀਤੀ ਜਾਵਾ, ਇਹਦਾ ਚੜਾਈ ਘੱਟ ਆ, ਮਤਲਬ ਚੜਾਈ ਥੋੜ੍ਹੀ ਹੋਰ ਵਧਾਈ ਜਾਵੇ।
ਅੱਛਾ ਜੀ।
ਮਤਲਬ ਬੰਨ੍ਹ ਟੁੱਟਣ ਕਰਕੇ ਇੱਥੇ ਦਸ ਵੀਹ ਪਿੰਡਾਂ ਦਾ ਨੁਕਸਾਨ ਹੁੰਦਾ ਹੈ ਆਏ ਸਾਲ, ਮੰਨ ਲਾ ਜੀ।
ਹੂੰ, ਆਏ ਸਾਲ ਹੀ ਕੋਈ ਨਾ।
ਆਏ ਸਾਲ ਹੁੰਦਾ ਮੰਨ ਲਾ ਜੀ। ਸੁਰਤਾਂਪੁਰ ਫਾਰਮ ਤਾਂ ਮੰਨ ਲਾ ਜੀ ਅਸੀਂ ਜਦੇ ਉੱਨੀ ਸੌ ਅਠਾਸੀ ਤੋਂ ਸੋਝੀ ਸੰਭਲੀ ਆ, ਆਏ ਸਾਲ ਹੀ ਉੱਥੇ ਲੋਕਾਂ ਦਾ ਨੁਕਸਾਨ ਬਹੁਤ ਹੁੰਦਾ।
ਹੂੰ ਹੂੰ।
ਪਿਛਲੇ ਸਾਲ ਮੰਨ ਲਾ ਰੰਗੇ ਨੂੰ ਨਦੀ ਟੁੱਟੀ ਆ, ਇੱਧਰ ਲੋਕਾਂ ਦਾ ਬਹੁਤ ਨੁਕਸਾਨ ਹੋਇਆ।
ਨਹੀਂ, ਸਰਕਾਰ ਦੇ ਦਾਅਵੇ ਤਾਂ ਕੁਛ ਹੋਰ ਹੀ ਕਹਿੰਦੇ ਵੀ ਅਸੀਂ ਸਫਾਈਆਂ ਕਰਾਉਂਦੇ ਨਦੀਆਂ ਦੀ, ਨਾਲਿਆਂ ਦੀ ਸਫਾਈਆਂ ਕਰਾਉਂਦੇ।
ਚਲੋ ਜੇ ਸਫਾਈ ਹੁੰਦੀ ਹੋਵੇ ਤਾਂ ਫਿਰ ਇਹ ਹਾਦਸੇ ਹੀ ਨਹੀਂ ਹੋਣੇ ਹੈਗੇ ਜੀ।
ਹੂੰ।
ਇਹ ਜ਼ਿੰਮੇਵਾਰ ਸਰਕਾਰ ਹੈ ਜੀ, ਬਿਲਕੁਲ ਬਿਲਕੁਲ ਜੀ।
ਜਾਣੀ ਕਿਤੇ ਨਾ ਕਿਤੇ ਜ਼ਿੰਮੇਵਾਰ ਸਰਕਾਰ ਪ੍ਰਸ਼ਾਸਨ ਵੀ ਇਹਦਾ। ਬਹੁਤ ਧੰਨਵਾਦ ਜੀ। ਤੇ ਸਾਡੇ ਨਾਲ ਮੌਜਲੀਪੁਰ ਦੇ ਸਾਬਕਾ ਸਰਪੰਚ ਨੇ, ਉਹ ਵੀ ਮੌਜੂਦ ਆ। ਪੁੱਛਦੇ ਉਹਨਾਂ ਨੂੰ ਅਹ, ਕਿਵੇਂ ਹਾਦਸਾ ਹੋਇਆ, ਕਿੰਨੇ ਕੁ ਸਮੇਂ ਬਾਅਦ ਜੋ ਜਿਹੜੀ ਲੜਕੇ ਦਾ ਜਿਹੜਾ ਸ਼ਵ ਮਿਲ ਜਾਂਦਾ। ਸਰ, ਤੁਸੀਂ ਕਿਵੇਂ ਦੇਖਦੇ ਹੋ ਜੀ?
ਬਸ ਦੇਖਦੇ ਹਾਂ, ਸਰ- ਸਰਕਾਰਾਂ ਦੀਆਂ ਅਣਗਹਿਲੀ ਹੈਗੀ ਹੈ। ਅਸੀਂ ਵੀ ਬਹੁਤ ਸਰਕਾਰਾਂ ਅੱਗੇ ਆਪਣੇ ਮੌਜੂਦਾ ਟਾਈਮ ਵਿੱਚ ਬਹੁਤ ਬੇਨਤੀਆਂ ਕਰੀਆਂ ਵੀ ਸਫਾਈ ਕਰਾਓ, ਸਫਾਈ ਕਰਾਓ, ਕੋਈ ਨਹੀਂ ਪ੍ਰਸ਼ਾਸਨ ਸੁਣ ਸੁਣ ਕੇ ਰਾਜੀ ਨਹੀਂ ਹੈ ਕਿਸੇ ਦੀ ਗੱਲ। ਆ ਬਰਸਾਤਾਂ 'ਚ ਟਾਈਮ ਆ ਕੇ ਠੋਕਰਾਂ ਹੀ ਵਿੱਚ ਲਾਤੀਆਂ, ਕੋਈ ਉਹਦਾ ਕੋਈ ਮਤਲਬ ਨਹੀਂ ਹੈਗਾ। ਜਿਹੜੇ ਜੇ ਆਪਾਂ ਗੱਲ ਕਰੀਏ ਬਾਜ ਸਿੰਘ ਬਾਰੇ, ਬਾਜ ਸਿੰਘ ਇੱਕ ਇੰਨਾ ਵਧੀਆ ਇਨਸਾਨ ਸੀਗਾ, ਇੰਨਾ ਵਧੀਆ ਇਨਸਾਨ ਸੀਗਾ ਵੀ ਬਹੁਤ ਜ਼ਿਆਦਾ ਹਰੇਕ ਦਾ ਸਤਿਕਾਰ ਕਰਦਾ ਤਾ ਤੇ ਐਨੀਮਲ ਲਵਰ ਸੀਗਾ।
ਹੂੰ ਜੀ।
ਤੇ ਉਹ ਬੰਦਾ ਨਾ ਉਹ ਉੱਥੇ ਮੇਰੇ ਨਾਲ ਉਹਦਾ ਬਹੁਤ ਲਗਾਅ ਸੀ ਤੇ ਉੱਥੇ ਚਾਰ ਕਬੂਤਰੇ ਛੱਡ ਗਿਆ ਕੋਈ ਬੰਦਾ, ਕੁੱਤੀ ਬੱਚੇ ਛੱਡ ਗਿਆ।
ਅੱਛਾ, ਕੁੱਤੀ ਦੇ ਬੱਚੇ ਛੱਡ ਗਏ। ਹਾਂਜੀ।
ਇਹਨੂੰ ਲੱਗ ਗਿਆ ਪਤਾ, ਜੋ ਮੈਨੂੰ ਦੱਸਿਆ ਇਹਨੇ, ਮੇਰੇ ਨਾਲ ਪਹਿਲਾਂ ਅਮ, ਅਹ, ਹੁੰਦੀ ਸੀ ਗੱਲਬਾਤ ਇਹਦੀ। ਦਸ ਦਿਨ ਤੋਂ ਇਹ ਰੋਟੀ ਪਾਣੀ ਨੂੰ ਪਾਉਂਦਾ ਤਾ, ਬੱਚਿਆਂ ਨੂੰ ਪਾਉਂਦਾ ਤਾ।
ਉਹ ਬੱਚਿਆਂ ਨੂੰ ਹੂੰ
ਬਸ ਉਸ ਦਿਨ ਕੋੜੀ ਨੇ ਗਲਤੀ ਕਰ ਬੈਠਿਆ ਵੀ ਜੇ ਕ- ਸਾਨੂੰ ਕੋਈ ਫੋਨ ਕਰ ਲੈਂਦਾ ਜਾਂ ਘੁੰਮ ਕੇ ਆ ਜਾਂਦੇ ਜਾਂ ਕੋ- ਅਸੀਂ ਕੋਈ ਹੈਲਪ ਕਰਦੇ ਇਹਦੀ, ਤਾਂ ਰੋਕਣ ਦੇ ਬਾਵਜੂਦ ਵੀ ਅ, ਕੋ ਪਾਣੀ ਚ ਉਤਰ ਗਿਆ।
ਹੂੰ ਹੂੰ
ਬਹੁਤ ਉੱਥੇ ਵਿੱਚ ਬੇਲ ਸੀਗੀ ਪਾਣੀ ਦੇ, ਇਹਦੀ ਤਾਰੀ ਪਈ ਨਹੀਂ, ਤਾਰੀ ਬਣ ਕੇ ਵਿੱਚ ਵਿੱਚ ਉਲਝ ਗਿਆ।
ਉਹ ਜਿਹਨੂੰ ਆਪਾਂ ਦਰਿਆਈ ਬੂਟੀ ਕਹਿ ਦਿੰਦੇ ਆ।
ਦਰਿਆਈ ਬੂਟੀ ਕਹਿੰਦੇ ਆ, ਉਹਨੇ ਲਿੱਤਾ ਜੀ ਹੱਥ ਪੈ
ਜੇਕਰ ਉਸ ਦੀ ਸਫਾਈ ਹੁੰਦੀ, ਸਮੇਂ ਸਿਰ ਡਰੇਨ ਦੀ ਸਫਾਈ ਹੁੰਦੀ, ਤਾਂ ਇਦਾਂ ਦਾ ਹਾਦਸਾ ਨਹੀਂ ਵਾਪਰਦਾ।
ਨਹੀਂ ਹੁੰਦਾ ਸੀ ਹੱਥ, ਨਹੀਂ ਹੁੰਦਾ ਸੀਗਾ, ਨਹੀਂ ਹੁੰਦਾ ਸੀਗਾ। ਜਿਹੜਾ ਹੁਣ ਇਹ ਸਾਨੂੰ ਤਾਂ ਬਹੁਤ- ਸਾਡੇ ਇਲਾਕੇ ਦਾ ਬਹੁਤ ਘਾਟਾ ਪਿਆ ਇਸ ਚੀਜ਼ ਦਾ। ਹੁਣ ਅਸੀਂ
ਤੇ ਪਰਿਵਾਰ ਤੇ ਇਸ ਦੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਪਤਾ ਲੱਗਿਆ ਵੀ ਐਦਾਂ ਹੀ ਉਹਨਾਂ ਦੇ ਭਰਾ ਦੀ ਵੀ ਡੈਥ ਇੱਦਾਂ ਹੀ ਹੋਈ ਹੈ ਇਹਦੇ ਵਿੱਚ।
ਹਾਂਜੀ, ਚੌਦਾਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਆ। ਬੱਚੇ ਖੇਡਦੇ ਖੇਡਦੇ ਇੱਕ ਮ- ਵਿੱਚ ਮਾਈਨਿੰਗ ਡਿਪਾਰਟਮੈਂਟ ਵਾਲਿਆਂ ਨੇ ਖੱਡੇ ਪੱਟੇ ਹੋਏ ਤੇ ਉਹ ਪਾਣੀ ਖੜਾ ਤਾ ਵਿੱਚ, ਬੱਚੇ ਅ- ਅਚਨਚੇਤ ਆ ਕੇ ਵਿੱਚ ਪਾਣੀ ਦੇ ਵੜ ਗਏ ਨਹਾਉਣ ਦੇ ਮਾਰੇ, ਉਹ ਵਿੱਚ ਦੋ ਬੱਚੇ ਉਸ ਟਾਈਮ ਡੁੱਬ ਡੁੱਬ ਗਏ।
ਹੂੰ ਹੂੰ
ਤੇ ਪਰਿਵਾਰ 'ਚ ਬਾਈ ਇਹਦੀ ਬਜ਼ੁਰਗ ਇਕੱਲੀ ਮਾਂ ਹੈ, ਇਕੱਲੀ ਮਾਤਾ ਹੈ, ਇਹਦੀ ਭੈਣ ਹੈ, ਉਹ ਵੀ ਅਮ, ਵਿਡੋ ਹੈਗੀ ਹੈ।
ਕਿਵੇਂ ਜੀ ਰਹਿ ਗਈ ਜੀ ਹੁਣ? ਇਕੱਲੀ ਮਾਤਾ ਜੀ ਰਹਿ ਗਏ।
ਤੇ ਬਸ ਇਹੀ ਸੀ ਇਕੱਲਾ ਕਮਾਉਣੇ ਵਾਲਾ, ਬਾਕੀ ਹੁਣ ਅ, ਅਨਾਥ ਹੋ ਗਿਆ ਪਰਿਵਾਰ।
ਕੀ ਕੰਮ ਕੀ ਕਰਦਾ ਸੀ ਲੜਕਾ ਜੀ ਇਹ?
ਮਜ਼ਦੂਰੀ ਜੀ, ਮਜ਼ਦੂਰੀ ਕਰਦਾ ਸੀਗਾ।
ਮਜ਼ਦੂਰੀ ਦਾ।
ਹਾਂਜੀ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਇਸ ਚੀਜ਼ ਨੂੰ ਲੈ ਕੇ ਕੀ ਮੰਗ ਕਰ ਰਹੇ ਹੋ?
ਅਸੀਂ ਕਹਿੰਦੇ ਹਾਂ ਵੀ ਇਹ- ਵੀ ਇਹਦੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਜਿੰਨੀ ਹੋ ਸਕੇ
ਹੈਲਪ ਕੀਤੀ ਜਾਵੇ ਜੀ
ਹੂੰ
ਉਹ ਕਰੀ ਜਾਵੇ। ਉਹ ਬਜ਼ੁਰਗ ਮਾਤਾ ਦਾ ਵੀ ਕੋਈ ਸਹਾਰਾ ਹੈ ਹੁਣ ਹੈ ਨਹੀਂ।
ਕੋਈ ਸਾਨੂੰ ਜਾਣਕਾਰੀ ਮਿਲੀ ਘਰ ਵਗੈਰਾ ਵੀ ਨਹੀਂ ਹੈ ਇਹਨਾਂ ਦਾ?
ਨਹੀਂ, ਘਰ ਤਾਂ ਹੈਗਾ ਚ- ਬਣਿਆ ਵਾ, ਛੋਟਾ ਜਿਹਾ ਘਰ ਹੈਗਾ ਬਣਿਆ ਵਾ,
ਹਾਂਜੀ।
ਉਹਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੀ ਬਣਿਆ ਛੋਟਾ ਜੀ।
ਤੇ ਬਸ ਉੱਥੇ ਟਾਈਮ ਆਪਣਾ ਬਸਰ ਗੁਜ਼ਰ ਕਰਦੇ ਆ, ਪਰ ਉਹ ਚੀਜ਼ ਥੋੜ੍ਹਾ ਹੈ ਜੋ ਅੱਜ ਕੱਲ੍ਹ ਦੇ ਆਪਾਂ ਨੂੰ ਫੈਸਿਲਿਟੀਆਂ ਚਾਹੀਦੀਆਂ, ਉਹ ਨਹੀਂ ਹੈਗੀਆਂ, ਉਹ ਨਹੀਂ ਹੈਗੀ।
ਹੂੰ ਹੂੰ ਠੀਕ ਹੈ, ਬਹੁਤ ਧੰਨਵਾਦ।
ਬਹੁਤ ਜ਼ਿਆਦਾ ਗਰੀਬ ਆ ਜੀ, ਬਹੁਤ ਜ਼ਿਆਦਾ, ਮਤਲਬ ਰਿਐਲਿਟੀ ਆ, ਮਤਲਬ ਉਹ ਨਹੀਂ ਜੀ ਇਹ ਗੱਲ ਦਾ, ਇਹ ਪਰਸਨਲੀ ਗਰੀਬ ਬੰਦੇ ਇਹ ਜੀ, ਮਤਲਬ
ਧੰਨਵਾਦ। ਬਹੁਤ ਜ਼ਿਆਦਾ ਗਰੀਬ ਆ ਬੰਦਾ ਪਰਿਵਾਰ। ਹੂੰ
ਬਹੁਤ ਜ਼ਿਆਦਾ ਗਰੀਬ,
ਇੱਦਾਂ ਐਨ ਆਰ I ਨੂੰ ਵੀ
ਬਹੁਤ ਜ਼ਿਆਦਾ ਗਰੀਬ ਆ ਜੀ।
ਕਦੀ ਕਿਸੇ ਨੇ ਸਹਿਯੋਗ ਦੇਣ ਬਾਰੇ ਨਹੀਂ ਸੋਚਿਆ ਇਹਨਾਂ ਨੂੰ?
ਸਹਿਯੋਗ ਤਾਂ ਚਲੋ ਦ- ਜਿੰਨਾ ਕੁ ਅਗਲਾ ਹੁੰਦਾ ਮਤਲਬ ਕਰਦੇ, ਭੈਣਾਂ ਭੈਣਾਂ ਵੀ ਵਿਆਹੀਆਂ ਜਾਂ ਕਿਵੇਂ ਵੀ, ਮਤਲਬ ਐਕਚੁਅਲੀ ਜੋ ਸੱਚਾਈ ਆ, ਬਿਲਕੁਲ ਗਰੀਬ ਆ ਜੀ।
ਹੂੰ ਹੂੰ ਜੀ, ਧੰਨਵਾਦ।
ਇਹਦੀ ਸਰਕਾਰ ਮਦਦ ਕਰੇ, ਹੋਰ ਵੀ ਕੋਈ ਦਾਨੀ ਬੰਦੇ ਆ ਮੰਨ ਲਾ, ਉਹ ਵੀ ਜੋ ਮਦਦ ਕਰਨ ਚਾਹੇ, ਉਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ ਜੀ।
ਹਾਂ,
ਠੀਕ, ਹਾਂਜੀ।
ਅਸੀਂ ਤੁਹਾਡੇ ਕੈਮਰੇ ਦੇ ਜ਼ਰੀਏ ਅਸੀਂ ਪਬਲਿਕ ਨੂੰ, ਦੇਖੋ ਸਰਕਾਰ ਤਾਂ ਉਹਨੇ ਕੀ ਕਰਨਾ, ਅਸੀਂ ਤਾਂ ਇੱਕ ਆਮ ਜਿਹੜੇ ਦਾਨੀ ਸੱਜਣ ਹੈ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਹੱਥ ਬੰਨ੍ਹ ਕੇ ਵੀ ਉਸ ਮਾਤਾ ਦੀ ਵੱਧ ਤੋਂ ਵੱਧ ਜਿੰਨੀ ਹੋ ਸਕੇ, ਐਨ ਆਰ I ਭਰਾ ਬਹੁਤ ਬੈਠੇ ਆ, ਜਿੰਨੇ ਵੱਧ ਤੋਂ ਵੱਧ ਹੋ ਸਕੇ ਕੋਈ ਹੈਲਪ ਕਰੇ ਤਾਂ ਬਹੁਤ ਵਧੀਆ ਗੱਲ ਹੋ ਜੂਗੀ।
ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਜੀ।
ਤਾਂ ਦੱਸਦੇ ਨੇ ਕਿ ਇੱਥੇ ਸਾਨੂੰ ਜਾਣਕਾਰੀ ਪ੍ਰਾਪਤ ਅਨੁਸਾਰ ਪਤਾ ਲੱਗਿਆ ਕਿ ਇੱਕ ਨੇਕ ਕਿਸਮ ਦਾ ਨੌਜਵਾਨ ਜਿਸ ਦੀ ਉਮਰ ਅਠਾਈ ਸਾਲ ਦੀ, ਬਾਜ ਸਿੰਘ ਨਾਂ ਦਾ ਲੜਕਾ ਜੋ ਉਹ ਅ, ਸਿਸਵਾਂ ਨਦੀ ਦੇ ਵਿੱਚ ਬਹਿ ਜਾਂਦਾ ਹੈ। ਸੇਵਾ ਕਰਨ ਦੇ ਸੇਵਾ ਦੀ ਭਾਵਨਾ ਦੇ ਵਿੱਚ ਸਿਸਵਾਂ ਨਦੀ ਦੇ ਵਿੱਚ ਬਹਿ ਜਾਂਦਾ, ਕਿਉਂਕਿ ਇੱਥੇ ਜਾਣਕਾਰੀ ਮਿਲੀ ਹੈ ਕਿ ਜਿਹੜੇ ਕੁੱਤੇ ਨੇ, ਅਵਾਰਾ ਕੁੱਤੀ ਦੇ ਬੱਚੇ ਸੀ ਉੱਥੇ, ਉਹਨਾਂ ਨੂੰ ਰੋਟੀ ਵਗੈਰਾ ਪਾਉਣ ਜਾਂਦਾ ਸੀ ਤੇ ਇਸ ਉਹਨਾਂ ਦੀ ਸੇਵਾ ਦੀ ਭਾਵਨਾ ਹੀ ਉਸ ਨੂੰ ਉਸ ਦੀ ਜਾਨ ਦੀ ਦੁਸ਼ਮਣ ਬਣ ਜਾਂਦੀ। ਕਿਤੇ ਨਾ ਕਿਤੇ ਇਹ ਦੇਖ ਕੇ ਸਾਹਮਣੇ ਆਉਂਦਾ ਕਿ ਪਰਿਵਾਰ ਤੇ ਦੁੱਖਾਂ ਦਾ ਕਹਿਰ ਟੁੱਟਿਆ ਤੇ ਸਾ- ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਾਨੀ ਸੱਜਣਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੀ ਕਰੀ ਜਾਵੇ, ਜਿਹੜੇ ਪਿੰਡ ਦੇ ਅ, ਪਿੰਡ ਦੇ ਸਰਪੰਚ ਸਾਹਿਬ ਨਾਲ ਮਿਲ ਕੇ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਕੈਮਰਾ ਪਰਸਨ ਦੇ ਨਾਲ Paramjit Singh, C K S live T V, Shri Chamkaur Sahib.